ਦਾ ਸਮਾਂ ਵਧੀਆ ਬਾਈ ਤੇਈ ਲੀਟਰ ਤੇ ਚੱਲੀ ਹੈ ਦੁੱਧ ਤੇ ਜੀ, ਹੁਣ ਬਾਰਾਂ ਤੇਰਾਂ ਦੀ ਹੋ।
ਕੋਈ ਦਵਾਈ ਦਵਾਈ ਭਰਾਈ ਸੀ?
ਮੈਂ ਕੁਛ ਵੀ ਨਹੀਂ ਕਰਿਆ ਜੀ। ਮੈਂ ਕਿਹਾ ਸੀਗਾ ਡਾਕਟਰ ਨੂੰ ਵੀ ਦਵਾਈ ਭਰ ਕੇ ਦੇਖ ਲਓ ਵੀ ਆਹ ਸਮਾਨ ਸਿੱਟਣ ਨੂੰ ਹਟ ਜਾ, ਕਹਿੰਦੇ ਇਹਦੇ ਸਲਾਈ ਨਹੀਂ ਪਾਸ ਹੁੰਦੀ। ਹਾਂਜੀ।
ਬਲੈਡਰ ਮੂਹਰੇ ਆਉਂਦਾ।
ਮੂਹਰੇ ਆ ਜਾਂਦਾ, ਠੀਕ।
ਹਾਂ, ਇਹ ਇਹ ਬਹੁਤ ਕੇਸ ਹੈ ਇਹੋ ਜਿਹੇ। ਜਿਹੜੀ ਉਹ ਗਾਂ ਮੈਂ ਉੱਥੇ ਗੱਭਣ ਕੀਤੀ ਆ, ਉਹਦੀ ਆਹੀ ਸਟੋਰੀ ਸੀਗੀ।
ਠੀਕ ਹੈ ਜੀ। ਇੱਕ ਜਿਹੜਾ ਤੁਸੀਂ ਇਹ ਹਰੇਕ ਵੀਡੀਓ 'ਚ ਕਹਿੰਦੇ ਨੇ ਵੀ ਬਲੱਡ ਸਿੱਟਣਾ, ਵੀ ਉਹ ਸਿੱਟਣਾ ਨਹੀਂ ਚਾਹੀਦਾ ਜੀ ਪਸ਼ੂ ਨੂੰ?
ਲੋੜ ਤੋਂ ਵੱਧ ਬਲੱਡ ਸਿੱਟਣਾ ਮਾੜਾ ਬਈ।
ਠੀਕ ਹੈ।
ਨਹੀਂ, ਉਹਦਾ ਕੋਈ ਇਸ਼ੂ ਨਹੀਂ ਬਈ, ਪਰ ਜਿਹੜਾ ਲੋੜ ਤੋਂ ਵੱਧ ਬਲੱਡ ਆ ਉਹ ਮਾੜਾ।
ਜਿਹੜਾ ਮਾੜਾ ਮੋਟਾ ਜਿਵੇਂ ਤਾਰਾਂ ਆਈਆਂ ਠੀਕ ਹੈ।
ਹਾਂ, ਇਹਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਗੰਨ ਕਿਸੇ ਤੋਂ ਪਾਸ ਹੋਈ।
ਨਾ ਆਪਾਂ ਮੁੜ ਕੇ ਕਰਾਈ ਵੀ ਹੈ ਨਹੀਂ ਜੀ, ਨਾ ਹੀ ਦਵਾਈ ਉਹਨਾਂ ਨੇ ਭਰੀ ਨਾ ਆਪਾਂ ਮੁੜ ਕੇ
ਐ ਬੱਚੇ ਦਾ ਨਹੀਂ ਵੜੀ ਦੇ ਟੇਢੀ ਕਰਕੇ।
ਠੀਕ ਹੈ ਜੀ।
ਅਕਸਰ ਪਹਿਲਾਂ ਸੂਈ ਆ ਯਾਰ।
ਹਾਂ, ਸਹੀ ਸੂਈ ਹੈ ਜੀ, ਕੋਈ ਚੱਕਰ।
ਇਹਦੇ ਨਾਲ ਸੂਣ ਵੇਲੇ ਜ਼ੋਰ ਲੱਗਿਆ ਹੋਇਆ ਗਾਂ ਦਾ, ਹੋਰ ਕੁਝ ਨਹੀਂ ਹੋਇਆ ਇਹਨੂੰ, ਤੇ ਗੰਨ ਤਾਂ ਹੋ ਗਈ ਪਾਸ।
ਠੀਕ ਹੈ।
ਲੈ।
ਠੀਕ ਹੈ।
ਹੋ ਗਈ, ਲੈ ਗਈ। ਇਹ ਗੱਭਣ ਕਰਾਂਗੇ ਬਾਈ।
ਠੀਕ ਹੈ ਜੀ।
ਹੂੰ, ਕਰਾਂਗੇ, ਸੌ ਪਰਸੈਂਟ ਕਰਾਂਗੇ। ਲੈ ਹੋ ਗਈ। ਦਵਾਈ ਲਿਆ ਨਵਦੀਪ, ਭਾਰੀ ਦਿੰਨੇ ਆ। ਹਾਂ ਪਈ ਲੈ।
ਹਾਂਜੀ ਹਾਂ, ਸਹੀ ਗੱਲ ਤਾਂ ਪਾਸ ਹੋਈ।
ਹੂੰ ਇਹਦੇ ਕੋਈ ਤੇਰੀ ਤੇਰੀ ਗਾਂ ਦੇ ਬੱਚੇ ਤਾਂ ਨਹੀਂ।